ਤੇ ਤੇਰੀ ਜਨਾਨੀ ਨਹੀਂ ਹੈਗੀ ਕਿ ਤੇਰੀ ਮਾਂ ਨਹੀਂ ਹੈਗੀ? ਮੈਨੂੰ ਪਹਿਲਾਂ ਇਹ ਦੱਸ। ਚੱਲ ਕੋਈ ਗੱਲ ਨਹੀਂ,
ਆਜੀ ਲਾਲੀ ਲਾਉਣਾ ਨਹਾਤੇ ਬੈਠੇ ਆ।
ਨਾਲ ਲੈ ਕੇ ਆਈ।
ਮੈਡਮ, ਕੀ ਮਾਮਲਾ?
ਸਰ, ਮੈਂ ਸਹੁਰਾ ਪਰਿਵਾਰ ਤੋਂ ਅ, ਟਿਕਟਾਂ ਤੋਂ ਗੱਲ ਹੋਈ ਆ। ਟਿਕਟਾਂ ਤੋਂ ਗੱਲ ਕਰਦੇ ਕਰਦੇ ਇੱਥੋਂ ਤੱਕ ਪਹੁੰਚ ਗਈ ਕਿ ਮੇਰੇ ਭਰਾ ਤੇ ਹੱਥੀਂ ਪਏ ਆ। ਮੇਰੇ ਪਾਪਾ ਨੂੰ ਕਹਿ- ਕਹਿੰਦੇ ਸੀ ਕਿ ਤੂੰ ਪੈਸੇ ਖਾ ਲਏ ਆ, ਤੂੰ ਨਜਾਇਜ਼ ਪੈਸੇ ਖਾਂਦਾ ਸਾਡੇ ਕੋਲ ਟਿਕਟਾਂ ਦੇ, ਯੇ ਵੋ। ਤੇ ਇਹ ਮੇਰੇ ਪਹਿਲਾਂ ਮੇਰੇ ਦਿਓਰ ਮੇਰੇ ਹੱਥੀਂ ਪੈਣ ਲੱਗਾ। ਉਸ ਤੋਂ ਬਾਅਦ ਵਿੱਚ ਮੇਰੇ ਭਰਾ ਨੂੰ ਮੇਰੇ ਛਡਾਉਣ ਆਇਆ ਵਾ ਮੈਨੂੰ, ਤੇ ਉਸ ਤੋਂ ਬਾਅਦ ਉਹਦੇ ਵੀ ਹੱਥੀਂ ਪਏ ਨੇ। ਹੱਥੀਂ ਪੈ ਗਏ ਤੇ ਉਸ ਤੋਂ ਬਾਅਦ ਵਾਧੂ ਕੁੱਟਮਾਰ ਕੀਤੀ ਗਈ। ਪੁਲਿਸ ਵਾਲਿਆਂ ਨੂੰ ਫੋਨ ਅਸੀਂ ਕੀਤੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਦੇ ਮਗਰ ਭੱਜੇ ਹਾਂ, ਮੈਂ ਆਪਣੇ ਦਿਓਰ ਦੇ, ਉਹ ਜੇਠ ਦੇ ਤੇ ਆਪਣੇ ਸਹੁਰੇ ਦੇ, ਤੇ ਉਹ ਕੋਈ ਕਾਬੂ ਨਹੀਂ ਆਇਆ ਸਾਡੇ। ਅਗਲੇ ਦਿਨ ਫਿਰ ਸਵੇਰੇ ਉੱਥੇ ਬਾਅਦ ਚ ਕਾਬੂ ਆਂ- ਆਉਂਦੇ ਸਾਡੇ ਸਾਹਮਣੇ, ਉੱਥੇ ਆ ਕੇ ਫਿਰ ਬੋਲਦੇ ਕਿ ਅਸੀਂ ਇੰਝ ਕਰ ਦੇਣਾ, ਅਸੀਂ ਉਂਝ ਕਰ ਦੇਣਾ। ਅਸੀਂ ਵਾਧੂ ਰੌਲਾ ਪਾਇਆ, ਪਰ ਸਾਡੀ ਕਿਸੇ ਨੇ ਨਹੀਂ ਸੁਣੀ।
ਤੇ ਅ, ਜਦੋਂ ਅੰਮ੍ਰਿਤਸਰ ਦੀ ਜਿਹੜੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਆ, ਉਸ ਦਿਨ ਕੀ ਹੋਇਆ?
ਸਰ, ਆਹ ਉਹਦੀ
ਸਰ, ਸਾਨੂੰ ਫੋਨ ਆ
ਕੋਈ ਕੁੱਟਮਾਰ ਕੀਤੀ ਗਈ ਉਹਨਾਂ ਦੇ
ਫੋਨ ਆਇਆ।
ਹਾਂਜੀ।
ਹਾਂਜੀ ਸਰ, ਹਾਂਜੀ, ਕੱਲ੍ਹ ਉਹਨਾਂ ਨੇ ਕੁੱਟਮਾਰ ਕੀਤੀ, ਆਪਣੇ ਬੰਦੇ ਵੀ ਭੇਜੇ ਉਹਨਾਂ ਨੇ।
ਵੱਲੋਂ ਅੰਮ੍ਰਿਤਸਰ ਆ ਕੇ?
ਮੇਰੇ ਸਹੁਰੇ ਪਰਿਵਾਰ, ਸਹੁਰਾ ਵੀ ਲੱਗੇ ਸੀਗਾ ਮੇਰੇ ਆ, ਮੇਰੇ ਇੱਥੇ ਇੱਟਾਂ ਮਾਰੀਆਂ ਨੇ, ਸਿਰ ਤੇ ਮਾਰੀ ਆ
ਹੂੰ। ਹੂੰ।
ਤੇ ਗਲੇ ਤੇ ਵੀ ਨਿਸ਼ਾਨ ਕਾਫੀ ਮਾਰੇ ਹੋਏ ਉਹਨਾਂ ਨੇ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਦੇ ਕੋਲ?
ਤੇ ਹਾਂਜੀ, ਹਥਿਆਰ ਉਹਨਾਂ ਕੋਲ ਤੇਜ਼ ਧਾਰ ਤਲਵਾਰਾਂ ਸੀਗੀਆਂ, ਪਿਸਤੌਲਾਂ ਵਗੈਰਾ ਵੀ ਹੈਗੀਆਂ ਸੀਗੀਆਂ, ਸਭ ਕੁਝ ਹੈਗਾ ਸੀ।
ਹੂੰ।
ਵੀਡੀਓ ਵਿੱਚ ਵੀ ਕਾਫੀ ਬੰਦੇ ਸੀਗੇ।
ਬੰਦੇ ਕੌਣ ਹੈਗੇ ਸੀ?
ਮੇਰੇ ਇੱਕ ਸਹੁਰਾ ਸੀਗਾ, ਇੱਕ ਮੇਰਾ ਜੇਠ ਸੀ ਵੱਡਾ ਇਸ਼ੂ ਤੇ ਛੋਟਾ ਦਿਓਰ ਸਭ ਤੋਂ ਜੋਲੀ।
ਹੂੰ। ਹੂੰ।
ਤੇ ਤੁਹਾਡੇ ਉੱਤੇ ਕਿੰਨਾਂ ਨੇ ਹੱਥ ਚੁੱਕਿਆ?
ਮੇਰਾ ਸਹੁਰਾ ਲਾਗੇ ਖਲੋਤੇ ਸੀਗੇ ਤੇ ਉਹ ਅਣਪਛਾਤੇ ਬੰਦੇ ਕੋ ਉਹਨਾਂ ਨੇ ਮਰਵਾਇਆ। ਅਬੇ ਸੀਗਾ ਨਾਲ ਇੱਕ, ਅਬੇ ਵੀ ਹੈਗਾ ਸੀਗਾ, ਉਹ ਮੇਰੀ ਭੂਆ ਸੱਸ ਦਾ ਮੁੰਡਾ ਹੈ।
ਕੋਈ ਤੋੜ ਫੋੜ ਵੀ ਕੀਤੀ ਗਈ ਹੈ? ਤੋੜ ਫੋੜ ਵੀ ਕੀਤੀ ਗਈ?
ਹਾਂਜੀ, ਤੋੜ ਫੋੜ ਕਾਫੀ ਤੋੜ ਫੋੜ ਕੀਤੀ ਉਹਨਾਂ ਨੇ।
ਕਿੰਨੇ ਕੁ ਦਾ ਜਿਹੜਾ ਨੁਕਸਾਨ ਤੁਹਾਡਾ ਅਜੇ ਤੱਕ ਹੋ ਗਿਆ?
ਕਾਫੀ ਨੁਕਸਾਨ ਹੋ ਗਿਆ ਸਾਡਾ। ਮੰਨ ਲਓ ਅਹ ਇੱਕ ਏਸੀ ਤੋੜ ਦਿੱਤਾ ਉਹਨਾਂ ਨੇ, ਮੋਟਰਸਾਈਕਲ ਮੇਰੇ ਭਰਾ ਦਾ ਤੋੜਤਾ ਉਹਨਾਂ ਨੇ, ਅੰਦਰ ਅਲਮਾਰੀਆਂ ਦਾ ਮੇਕਅਪ ਵਗੈਰਾ ਸਾਰਾ ਕਿੰਨਾ ਲੋਕਰ ਵਗੈਰਾ ਸਾਰਾ ਕੁਝ ਤੋੜ ਦਿੱਤੇ ਨੇ ਉਹਨਾਂ ਨੇ।
ਅੰਦਰ ਮੋਟਰਸਾਈਕਲ ਲੱਗਾ ਸੀ, ਉਹ ਬਾਹਰ ਕੱਢ ਕੇ ਉਹਨਾਂ ਨੇ ਤੋੜਿਆ।
ਤੇ ਸਹੁਰੇ ਪਰਿਵਾਰ ਦੇ ਵਿੱਚ ਤੁਹਾਡੇ ਹਸਬੈਂਡ ਦਾ ਕੀ ਕਹਿਣਾ?
ਮੇਰੇ ਹਸਬੈਂਡ ਦਾ ਕੋਈ ਉਹ ਕੁਛ ਨਹੀਂ, ਉਹ ਮੇਰੇ ਨਾਲ ਸਹਿਮਤ ਹੈਗੇ ਨੇ। ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ।
ਤੁਸੀਂ ਕੀ ਕਹਿਣਾ ਚਾਹੋਗੇ ਭਾਜੀ, ਤੁਹਾਡੇ ਨਾਲ ਕੀ ਹੋਇਆ?
ਆਉਣ ਤੋਂ ਪਹਿਲਾਂ ਸਰ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਨੇ, ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ ਨੇ। ਆਉਣ ਤੋਂ ਪਹਿਲਾਂ ਸਾਨੂੰ ਫੋਨ ਕੀਤਾ ਕਿ ਅਸੀਂ ਤੁਹਾਡੇ ਘਰੇ ਆਉਣ ਲੱਗੇ, ਤੁਹਾਨੂੰ ਮਾਰ ਦੇਣਾ, ਤੁਹਾਡੀਆਂ ਜਨਾਨੀਆਂ ਵੀ ਮਾਰ ਦੇਣੀਆਂ। ਇੰਨੀ ਗੱਲ ਕਹਿ ਕੇ ਤੇ ਫਿਰ ਵੀ ਉਹ ਸਾਡੇ ਬੂਹੇ ਅੱਗੇ ਆਏ ਆ, ਪਰ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਸਾਡੀਆਂ ਉਹਨਾਂ ਅਲਮਾਰੀ ਚੋਂ ਵੀ ਕੀਤਾ। ਮੇਰੀ ਚਾਚੀ ਹਜੇ ਵੀ ਹਸਪੀਟਲ ਐਡਮਿਟ ਆ, ਉਹਨਾਂ ਨੂੰ ਚੈਨ ਲਾਈ, ਉਹਨਾਂ ਨੂੰ ਧੱਕਾ ਮਾਰ ਕੇ ਥੱਲੇ ਸੁੱਟਿਆ ਇਹਨਾਂ ਨੇ। ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਹੈ?
ਆਪਾਂ ਦਰਖਾਸਤ ਦਿੱਤੀ ਹੈ ਉਹਨਾਂ ਨੂੰ, ਪਰ ਉਹਨਾਂ ਨੇ ਉਹ ਤੋਂ ਬਾਅਦ ਬੀ ਡਿਵੀਜ਼ਨ ਦੀ।
ਕਿਹੜੇ ਥਾਣੇ ਦਰਖਾਸਤ ਦਿੱਤੀ?
ਹਾਂਜੀ।
ਤੇ
ਤੇ ਕੱਲ ਦਾ ਤੁਹਾਨੂੰ ਕੋਈ ਥਾਣਿਓਂ ਫੋਨ ਆਇਆ ਜਾਂ ਕੋਈ ਘਰ ਦੇ ਵਿੱਚ ਮੌਕਾ ਵੇਖਣ ਆਇਆ?
ਉਹ ਤੋਂ ਬਾਅਦ ਉਹਨਾਂ ਨੇ ਨਹੀਂ, ਸਾਨੂੰ ਕੋਈ ਫੋਨ ਨਹੀਂ ਆਇਆ। ਨਹੀਂ ਜੀ।
ਕੋਈ ਆਸ਼ਵਾਸਨ ਦਵਾਇਆ ਗਿਆ ਵਾ ਤੁਹਾਨੂੰ ਉਹਨਾਂ ਵੱਲੋਂ ਥਾਣੇ ਵਾਲਿਆਂ ਵੱਲੋਂ?
ਹਾਂਜੀ।
ਕੋਈ ਆਸ਼ਵਾਸਨ ਦਵਾਇਆ ਗਿਆ ਵਾ ਥਾਣੇ ਵਾਲਿਆਂ ਨੂੰ?
ਨਹੀਂ ਜੀ, ਉਹਨਾਂ ਨੇ ਕੋਈ ਨਹੀਂ, ਮਤਲਬ ਸਾ- ਦਰਖਾਸਤ ਆਪਾਂ ਦਿੱਤੀ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਆਪਾਂ ਸਵੇਰੇ ਜਾਵਾਂਗੇ, ਉਹਨਾਂ ਨੂੰ ਕਾਰਵਾਈ ਕਰਾਂਗੇ, ਪਰ ਸਾਨੂੰ ਕੋਈ ਕਾਰਵਾਈ ਨਹੀਂ, ਸਾਨੂੰ ਕੋਈ ਫੋਨ ਨਹੀਂ ਆਇਆ।
ਤੁਸੀਂ ਕੀ ਕਹਿਣਾ ਚਾਹੋਗੇ ਮੈਡਮ?
ਮੈਂ ਇਹੀ ਕਹਿਣਾ ਚਾਹੁੰਦੀ, ਮੇਰਾ ਸਹੁਰਾ ਪਰਿਵਾਰ ਦੇ ਵਿੱਚ ਬੱਚੇ ਮੇਰੇ ਪੰਜ ਬੇਟੇ ਜਿਹੜੇ ਸਾਰੇ ਸੇਫ ਹੋਣੇ ਚਾਹੀਦੇ ਆ। ਜੇ ਕੋਈ ਕੋਈ ਗੱਲਬਾਤ ਹੋ ਗਈ, ਇਹ ਸਾਰਾ ਇਲਜ਼ਾਮ ਜੱਜ ਦੇ, ਮਾਣੀ ਦੇ ਤੇ ਜਿਹੜਾ ਕੀ ਅਭੀ ਮੁੰਡਾ ਉਹਦੇ ਸਾ- ਕਰਕੇ ਸਾਨੂੰ ਵੀ ਕੋਈ ਸਹਾਇਤਾ ਚਾਹੀਦੀ।
ਕੋਈ ਮਾਰਨ ਮੁਰਨ ਦੀ ਕਦੀ ਧਮਕੀ ਲਗਾਈ ਗਈ ਉਹਨਾਂ ਵੱਲੋਂ?
ਮ- ਹਾਂਜੀ, ਧਮਕੀਆਂ ਲਾ ਕੇ ਸਭ ਫੋਨ ਆਉਂਦੇ ਸਤਨਾਮ ਸਿੰਘ ਨੂੰ ਵੀ ਆ ਵੀਡੀਓ ਆਉਂਦੇ ਆ।
ਰੋਜ਼ ਆਉਂਦੇ ਆ, ਸਾਨੂੰ ਬਾਰ-ਬਾਰ ਫੋਨ ਆਉਂਦੇ ਨੇ, ਸਾਨੂੰ ਬਾਰ-ਬਾਰ ਫੋਨ ਆਉਂਦੇ ਨੇ।
ਸਰ, ਸ਼ਹੀਦ ਊਧਮ ਸਿੰਘ ਨਗਰ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਉੱਥੇ ਨੌਜਵਾਨ ਅਣਪਛਾਤੇ ਕਿਹਾ ਜਾ ਰਿਹਾ ਹੈ ਕੁੱਟਮਾਰ ਕਰਕੇ ਇੱਕ ਪਰਿਵਾਰ ਦੇ ਨਾਲ ਘਰ ਦੇ ਵਿੱਚ ਵੜ ਕੇ ਸ਼ਰੇਆਮ ਗੁੰਡਾਗਰਦੀ ਕੀਤੀ।
ਇਹ ਦੋ ਧਿਰਾਂ ਦਾ ਆਪਸੀ ਇਹ ਅ, ਝਗੜਾ ਹੋਇਆ ਸੀ। ਪਹਿਲਾਂ ਇੱਕ ਧਿਰ ਨੇ ਦੂਸਰੀ ਧਿਰ ਦੇ ਸੱਟਾਂ ਮਾਰੀਆਂ ਸੀ, ਜਿਹਦੀ ਐਮਐਲਆਰ ਸਾਡੇ ਕੋਲ ਮੌਜੂਦ ਹੈ। ਕੱਲ ਰਾਤ ਜਿਹੜਾ ਦੂਸਰੀ ਧਿਰ ਵੱਲੋਂ ਵਾਧਾ ਕਰਦਿਆਂ ਉਹਨਾਂ ਨਾਲ ਝਗੜਾ ਕੀਤਾ ਗਿਆ ਹੈ। ਲੇਡੀ ਦੇ ਇੱਕ ਦੇ ਸੱਟ ਲੱਗੀ ਹੈ, ਡਾਕਟਰ ਜਿਹੜਾ ਉਹਨੂੰ ਜਾਰੀ ਕੀਤਾ ਗਿਆ। ਐਮਐਲਆਰ ਰਿਪੋਰਟ ਆਉਣ ਤੇ ਉਹਦੇ ਬਿਆਨ ਹਾਸਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵੀ ਆ ਅਮਲ 'ਚ ਲਿਆਂਦੀ ਜਾਵੇਗੀ ਜੀ।
ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਹਾਲੇ ਤੱਕ ਕੁਝ ਵੀ ਸਾਨੂੰ ਅਪਡੇਟ ਨਹੀਂ ਦਿੱਤਾ ਜਾ ਰਿਹਾ।
ਅ, ਦੇਖੋ ਜੀ, ਸਾਡੇ ਕੋਲ ਐਮਐਲਆਰ ਜੇ ਰਿਪੋਰਟ ਨਹੀਂ ਆਈ ਹੈ, ਜੇ ਰਾਤ ਹੀ ਝਗੜਾ ਹੋਇਆ ਸੀ ਤੇ ਜੋ ਵੀ ਬਣਦੀ ਕਾਰਵਾਈ ਉਹਨਾਂ ਦੇ ਲੈ ਕੇ ਬਿਆਨ ਦੋਨਾਂ ਧਿਰਾਂ ਨੇ ਇੱਕ ਦੂਜੇ ਦੇ ਖਿਲਾਫ ਕੀਤਾ ਹੈ, ਦੋਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਸਾਨੂੰ ਧਮਕੀਆਂ ਆ ਰਹੀਆਂ ਨੇ ਕਿ ਤੁਹਾਨੂੰ ਅੱਜ ਫਿਰ ਦੱਸਾਂਗੇ, ਪੁਲਿਸ ਵੀ ਕੋਈ ਇਸ ਦੇ ਉੱਤੇ ਸਾਨੂੰ ਅਪਡੇਟ ਨਹੀਂ ਦੇ ਰਹੀ, ਸਾਨੂੰ ਕੋਈ ਸਮਝ ਨਹੀਂ ਆ ਰਹੀ। ਇੱਦਾਂ ਦੀਆਂ ਗੱਲਾਂ ਪਰਿਵਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ।
ਦੇਖੋ ਜੀ, ਦੋਨਾਂ ਧਿਰਾਂ ਨੇ ਝਗੜਾ ਕੀਤਾ, ਇਹਦੇ ਵਿੱਚ ਦੋਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਪੁਲਿਸ ਵੱਲੋਂ ਅਮਲ 'ਚ ਲਿਆਂਦੀ ਜਾਵੇਗੀ।